ਵਾਹਿਗੁਰੂ ਮਿਹਰ ਕਰੇ। ਦੋਸਤੋ, ਵੇਖੋ ਤੁਸੀਂ, ਬਾਰਿਸ਼ ਬਹੁਤ ਜ਼ਿਆਦਾ ਪੈਣ ਡਈ ਆ। ਦੋ ਤੀਜਾ ਦਿਨ ਹੋ ਗਿਆ ਅੱਜ ਲਗਾਤਾਰ ਜਿਹੜੀ ਬਾਰਿਸ਼ ਆ ਉਹ ਪੈਣ ਡਈ ਆ। ਮਹਾਰਾਜ ਮਿਹਰ ਕਰੇ, ਕਿਉਂਕਿ ਬੱਦਲ ਬਹੁਤ ਜ਼ਿਆਦਾ ਏ ਤੇ ਪੱਟੀ ਵਾਲੀ ਰੋਹੀ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਆ ਗਿਆ, ਕਿਉਂਕਿ ਇਹ ਸਿੱਧੀ ਜਾ ਕੇ ਤੇ ਥੱਲੇ ਦਰਿਆ ਦੇ ਵਿੱਚ ਕੋਟ ਬੁੱਢੇ ਤੋਂ ਅੱਗੇ ਮਿਲਦੀ ਆ ਤੇ ਇਹਨੇ ਵੀ ਬਹੁਤ ਜ਼ਿਆਦਾ ਨੁਕਸਾਨ ਕਰਨਾ, ਕਿਉਂਕਿ ਪਹਿਲਾਂ ਹੀ ਨੁਕਸਾਨ ਬਹੁਤ ਜ਼ਿਆਦਾ ਜਿਹੜਾ ਵਾ ਉਹ ਹੋਇਆ ਵਾ, ਕਿਉਂਕਿ ਪਾਣੀ ਨੇ ਥੱਲੇ ਮੰਡ ਏਰੀਏ 'ਚ ਮਾਰ ਬਹੁਤ ਜ਼ਿਆਦਾ ਕੀਤੀ ਆ ਤੇ ਉੱਪਰੋਂ ਇਹ ਜਿਹੜੀ ਬੇਮੌਸਮੀ ਬਾਰਿਸ਼ ਹੋਣ ਡਈ ਆ, ਇਹਦੇ ਨਾਲ ਹੋਰ ਵੀ ਨੁਕਸਾਨ ਜ਼ਿਆਦਾ ਜਿਹੜੇ ਹੋਣ ਦੇ ਚਾਂਸ ਆ। ਤੇ ਇਸ ਕਰਕੇ ਹੁਣ ਕਿਉਂਕਿ ਇਹ ਮੀਂਹ ਦੀ ਤਾਂ ਲੋੜ ਹੈ ਹੀ ਨਹੀਂ ਸੀ, ਪਰ ਬਹੁਤ ਜ਼ਿਆਦਾ ਬਾਰਿਸ਼, ਵੇਖੋ ਤੁਸੀਂ ਕਿੰਨੀ ਤੇਜ਼ ਬਾਰਿਸ਼ ਲੱਗੀ ਆ ਤੇ ਪਾਣੀ ਇਹਦੇ ਨਾਲ ਕੀ ਵਧੂਗਾ, ਕਿਉਂਕਿ ਜਿਹੜਾ ਇਹ ਬਾਰਿਸ਼ ਜਿੰਨੀ ਵੀ ਹੋਣੀ ਆ, ਝੋਨਿਆਂ ਦੇ ਵਿੱਚੋਂ ਪਾਣੀ ਜਾਣਾ ਵਾ, ਉਹ ਸਾਰਾ ਹੀ ਨੀਵਿਆਂ ਇਲਾਕਿਆਂ ਦੇ ਵਿੱਚ ਜਾਣਾ, ਸਾਰਾ ਦਰਿਆ 'ਚ ਜਾਣਾ, ਰੋਹੀ 'ਚ ਹੋ ਕੇ ਇਧਰੋਂ ਸੇਰੋਂ ਤੋਂ ਲੈ ਕੇ ਪਿੱਛੋਂ ਤੱਕ ਜਿੰਨਾ ਪਾਣੀ ਤਰਨ ਤਾਰਨ ਦਾ ਸਾਰਾ ਇਕੱਠਾ ਹੋ ਕੇ ਰੋਹੀ ਦੇ ਵਿੱਚ ਜਾਣਾ ਹੈ, ਜਾ ਕੇ ਦਰਿਆ 'ਚ ਪੈਣੀ ਹੈ। ਇਹਦੇ ਨਾਲ ਕੀ ਆ, ਪਾਣੀ ਜਿਹੜਾ ਵਾ ਉਹ ਹੋਰ ਵਧਣਾ ਵਾ ਤੇ ਕਿਸਾਨਾਂ ਦੀ ਪਹਿਲਾਂ ਵੀ ਵਿਚਾਰਿਆਂ ਦੀ ਫਸਲ ਜਿਹੜੀ ਆ ਉਹ ਥਾੜ ਏਰੀਏ 'ਚ ਤੇ ਮਰ ਚੁੱਕੀ ਆ। ਇਸ ਕਰਕੇ ਇਸ ਬਾਰਿਸ਼ ਦੀ ਲੋੜ ਨਹੀਂ ਸੀ। ਮਹਾਰਾਜ ਮਿਹਰ ਹੀ ਕਰੇ, ਕਿਉਂਕਿ ਅਜੇ ਵੀ ਬੱਦਲ ਹਟ ਜਾਵੇ ਤੇ ਚੰਗਾ ਵਾ, ਕਿਉਂਕਿ ਬੰਨ ਤੇ ਜਿਹੜੀ ਸੰਗਤ ਵਿਚਾਰੀ ਲੱਗੀ ਆ ਉਹਨਾਂ ਦਾ ਕੰਮ ਵੀ ਰੁਕ ਜਾਣਾ, ਕਿਉਂਕਿ ਪਾਣੀ ਜਦੋਂ ਪਿੱਛੋਂ ਵੱਧ ਗਿਆ ਤੇ ਬੰਨ ਟੁੱਟਣ ਨੂੰ ਵੀ ਖਤਰਾ ਫਿਰ ਜ਼ਿਆਦਾ ਜਿਹੜਾ ਉਹ ਬਣ ਜਾਣਾ ਉਹਦਾ, ਕਿਉਂਕਿ ਪਾਣੀ ਜਦੋਂ ਮਿੱਟੀ ਨਾ ਗਈ ਰਸਤੇ ਦੇ ਵਿੱਚ ਸੰਦ ਚੱਲਣਗੇ ਤੇ ਮਿੱਟੀ ਉੱਥੇ ਪਹੁੰਚੂਗੀ। ਇਸ ਕਰਕੇ ਇਹ ਬਾਰਿਸ਼ ਜਿਹੜੀ ਆ ਬਹੁਤ ਜ਼ਿਆਦਾ ਨੁਕਸਾਨ ਕਰਦੀ ਆ ਕਿਸਾਨ ਵੀਰਾਂ ਦਾ, ਕਿਉਂਕਿ ਬਹੁਤ ਮਿਹਨਤ ਲੱਗਦੀ ਆ ਝੋਨੇ ਦੀ ਫਸਲ ਦੇ ਉੱਤੇ। ਤੇ ਇਹ ਤੁਸੀਂ ਹਿਸਾਬ ਲਓ ਵੀ ਕੱਲ ਪਰਸੋਂ ਦੀ ਤਿੰਨ ਦਿਨ ਹੋ ਗਏ ਬਾਰਿਸ਼ ਲੱਗੀ ਨੂੰ ਤੇ ਇੰਨਾ ਪਾਣੀ ਜਿਹੜਾ ਇਹ ਸਾਰਾ ਦਰਿਆ 'ਚ ਇਕੱਠਾ ਹੋਊਗਾ ਜਾ ਕੇ ਤੇ ਫਿਰ ਬੰਨ ਕਿੱਦਾਂ ਬਚਾਇਆ ਜਾ ਸਕਦਾ ਵਾ, ਕਿਉਂਕਿ ਪਿੱਛੇ ਵੀ ਬਹੁਤ ਬਾਰਿਸ਼ਾਂ ਹੋ ਰਹੀਆਂ, ਉਧਰ ਰੋਪੜ ਵਾਲੀ ਸਾਈਡ ਵੀ, ਉੱਪਰਲੇ ਬੰਨੇ ਵੀ ਜਿਹੜਾ ਵਾ, ਜਲੰਧਰ ਵਾਲੀ ਸਾਈਡ ਵੀ, ਉਹ ਪਾਣੀ ਸਾਰਾ ਇਕੱਠਾ ਹੋ ਕੇ ਸਤਲੁਜ ਦਰਿਆ ਦੇ ਵਿੱਚ ਆ ਕੇ ਸਿੱਧਾ ਹਰੀਕੇ ਆ ਕੇ ਇਕੱਠਾ ਹੋਣਾ ਵਾ। ਇਹ ਨੁਕਸਾਨ ਬਹੁਤ ਜ਼ਿਆਦਾ ਹੋਊਗਾ, ਕਿਉਂਕਿ ਪਹਿਲਾਂ ਹੀ ਆਪਾਂ ਦੇਖਣ ਡਏ ਕਿ ਪਿੱਛੇ ਜਿਹੜਾ ਲੋਹੀਆਂ ਵਾਲਾ ਏਰੀਆ ਵਾ ਉਹਦੇ ਉੱਪਰ ਤੇ ਪਹਿਲਾਂ ਹੀ ਕਾਫੀ ਜਿਹੜੀ ਆ ਉਹ ਤੇ ਆ ਕਿਸਾਨਾਂ ਦੀ ਫਸਲ ਵੀ ਡੁੱਬ ਗਈ ਆ, ਘਰ ਵੀ ਵਿਚਾਰਿਆਂ ਦੇ ਢਹਿ ਗਏ ਕਈਆਂ ਦੇ। ਬਾਰਿਸ਼ ਨੇ ਇਸ ਜਿਹੜੀ ਆ ਉਹ ਨੁਕਸਾਨਦੇਹ ਆ, ਇਹਦਾ ਕੋਈ ਫਾਇਦਾ ਤਾਂ ਹੈ ਨਹੀਂ ਹੈ। ਇਸ ਕਰਕੇ ਬਾਰਿਸ਼ ਹੁਣ ਹਟੀ ਤੋਂ ਹੀ ਹਟ ਜਾਵੇ ਤਾਂ ਇਹਦਾ ਫਾਇਦਾ ਵਾ, ਕਿਉਂਕਿ ਇੱਕ ਰਾਹਤ ਕੈਂਪ ਜਿਹੜੇ ਲੱਗੇ ਆ, ਕਿਸੇ ਨੇ ਵੀ ਰਾਹਤ ਸਮੱਗਰੀ ਜਿਹੜੀ ਪਾਣੀ ਦੇ ਵਿੱਚ ਘਰਾਂ ਦੇ ਕੋਲ ਪਹੁੰਚਾਉਣੀ ਆ, ਉਹ ਤਾਂ ਹੀ ਪਹੁੰਚਾਉਣਗੇ ਜੇ ਬਾਰਿਸ਼ ਹਟੂਗੀ ਤੇ ਕੋਈ ਰਸਤਾ ਖੁੱਲੂਗਾ ਜਾਂ ਉਹਨਾਂ ਦਾ, ਕਿਉਂਕਿ ਪਾਣੀ ਨਾਲ ਰਸਤੇ ਤੇ ਪਹਿਲਾਂ ਹੀ ਖਰਾਬ ਹੋ ਗਏ ਤੇ ਉੱਪਰੋਂ ਜੇ ਬਾਰਿਸ਼ ਪੈਣੀ ਸ਼ੁਰੂ ਹੋ ਗਈ ਤਾਂ ਮੁਸ਼ਕਲ ਹੋ ਜਾਊਗੀ ਉਹਨਾਂ ਵਿਚਾਰਿਆਂ ਵਾਸਤੇ, ਸਮਾਨ ਕਿੱਥੋਂ ਪਹੁੰਚੂਗਾ। ਨਾਲੇ ਜਿਹੜੇ ਕੈਂਪਾਂ ਦੇ ਵਿੱਚ ਸਮਾਨ ਪਿਆ ਵਾ ਉਹ ਵੀ ਖਰਾਬ ਹੋਣਾ ਵਾ ਬਾਰਿਸ਼ ਦੇ ਨਾਲ, ਉਹ ਵੀ ਨੁਕਸਾਨ ਹੀ ਹੈ ਕਿਸਾਨ ਵੀਰਾਂ ਦਾ। ਨਾ ਤੇ ਡੰਗਰਾਂ ਨੂੰ ਚਾਰਾ ਮਿਲੂਗਾ, ਨਾ ਵਿਚਾਰੇ ਜਿਹੜੇ ਘਰਾਂ ਦੇ ਵਿੱਚ ਬਜ਼ੁਰਗ ਬੈਠੇ ਨੇ, ਅਜੇ ਪਾਣੀ ਦੇ ਵਿੱਚ ਹੀ ਨੇ, ਉਹਨਾਂ ਵਾਸਤੇ ਵੀ ਸਮਾਨ ਜਿਹੜਾ ਵਾ ਉਹ ਨਹੀਂ ਪਹੁੰਚਣਾ, ਕਿਉਂਕਿ ਬਾਰਿਸ਼ ਦੇ ਵਿੱਚ ਤੇ ਕੋਈ ਕੰਮ ਵੀ ਨਹੀਂ ਹੋਣਾ। ਤੇ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆ, ਦੇਖੋ ਤੁਸੀਂ, ਇਹ ਦੇਖੋ ਬਾਰਿਸ਼ ਕਿੰਨੀ ਤੇਜ਼ ਆ, ਲਾਈਟ ਦੇ ਸਾਹਮਣੇ ਪਤਾ ਲੱਗਦਾ, ਕਿਉਂਕਿ ਹੁਣ ਸ਼ਾਮਾਂ ਦਾ ਟਾਈਮ ਕਰਕੇ ਤੇ ਇਸ ਕਰਕੇ ਪਤਾ ਨਹੀਂ ਲੱਗਣ ਡਿਆ। ਬਾਰਿਸ਼ ਹੁਣ ਸ਼ਾਮਾਂ ਨੂੰ ਹੋਰ ਵੀ ਜ਼ਿਆਦਾ ਤੇਜ਼ ਹੋ ਗਈ ਆ ਬਾਰਿਸ਼ ਸਵੇਰ ਨਾਲੋਂ ਵੀ। ਅੱਜ ਦੂਸਰਾ ਦਿਨ ਹੋ ਗਿਆ ਲਗਾਤਾਰ ਜਿਹੜੀ ਬਾਰਿਸ਼ ਆ ਉਹ ਪੈਣ ਡਈ ਆ, ਤੇ ਵਾਹਿਗੁਰੂ ਮਿਹਰ ਰੱਖੇ, ਬਾਰਿਸ਼ ਹਟ ਜਾਵੇ ਤੇ ਚੰਗਾ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਬਾਰਿਸ਼ ਕਿੱਥੇ ਕਿੱਥੇ ਜਿਹੜੀ ਹੋਣ ਡਈ ਆ ਅੱਜ।